ਤੇ ਹਾਂਜੀ ਬਾਬੇ, ਕੀ ਹਾਲ ਚਾਲ ਹੈ? ਹੋਪ ਕਰਨਾ ਸਾਰੇ ਜਣੇ ਘੈਂਟ ਹੋਵੋਗੇ। ਜਿਹੜੇ ਜਿਹੜੇ ਚੈਨਲ ਤੇ ਆਪਣੇ ਨਵੇਂ ਨੇ, ਉਹ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਆਪਾਂ ਬਾਹਲੀ ਗੱਲ ਨਹੀਂ ਕਰਦੇ, ਆਪਾਂ ਸਾਰਾ ਦੇ ਬਿਸਤਰੇ ਕਰਦੇ ਨੇ ਗੋਲ, ਕਿਉਂਕਿ ਤੁਹਾਡਾ ਭਰਾ ਆ ਗਿਆ ਅਨਮੋਲ। ਤੇ ਜਿਵੇਂ ਵੀ ਤੁਸੀਂ ਮੈਨੂੰ ਮੈਸੇਜ ਕੀਤੇ ਨੇ, ਬਹੁਤ ਜ਼ਿਆਦਾ ਕਮੈਂਟ ਆਏ ਨੇ ਮੈਨੂੰ ਕਿ ਬਈ ਤੂੰ ਇੱਕ ਪਾਸੇ ਦਾ ਪੱਖ ਨਾ ਰੱਖ। ਅਸੀਂ ਇੱਕ ਪਾਸੇ ਦਾ ਪੱਖ ਨਹੀਂ ਰੱਖਦੇ ਵੀਰੇ। ਉਹ ਆਪਣੀ ਕੋਈ ਰਿਸ਼ਤੇਦਾਰ ਨਹੀਂ ਸੀ ਤੇ ਆ ਵੀ ਆਪਣਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਸਿੱਧੀ ਜੀ ਗੱਲ ਆ। ਤੁਹਾਡੇ ਸਾਹਮਣੇ ਲਾਈਵ ਫੋਨ ਲਾਉਣ ਲੱਗਾ ਆ ਤੇ ਸੁਣਿਓ ਕੀ ਗੱਲਬਾਤ ਆ। ਤੇ ਆ ਲੱਗ ਗਿਆ ਫੋਨ। ਇੱਕ ਮਿੰਟ, ਆ ਫੋਨ ਲੱਗ ਗਿਆ। ਪਹਿਲਾਂ ਬਿਜੀ ਚੱਲ ਰਿਹਾ ਸੀ ਕਿਤੇ। ਨੇੜੇ ਆ ਜਾ ਤੂੰ ਉਹਨਾਂ ਤਰ। ਹੈਲੋ,
ਹਾਂਜੀ ਭਾਜੀ।
ਕੀ ਹਾਲ ਚਾਲ ਹੈ ਵੀਰੇ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਐਨ ਵਧੀਆ, ਐਨ ਵਧੀਆ। ਕੀ ਨਾਮ ਆ ਬਈ ਆਪਣਾ? ਪਹਿਲਾਂ ਤਾਂ ਨਾਮ ਦੱਸ ਦਿਓ ਯਾਰ ਮਾੜਾ ਜਿਹਾ।
ਉਹ ਭਾਜੀ ਗੁਰਵਿੰਦਰ ਗੁਰੀ।
ਤੇ ਬਈ ਯਾਰ ਆਪਣਾ ਨਾ ਜਿਹੜਾ ਮਸਲਾ ਚੱਲ ਰਿਹਾ, ਤੁਹਾਨੂੰ ਤੇ ਪਤਾ ਹੀ ਹੈ ਹਨਾ, ਤੁਹਾਡਾ ਤੇ ਹੈ ਹੀ ਅਸਲ ਮਸਲਾ, ਤੁਹਾਨੂੰ ਤੇ ਅਸਲ ਪਤਾ ਹੀ ਹੋਣਾ ਹਨਾ ਜੋ ਵੀ ਚੱਲ ਰਿਹਾ। ਤੇ ਬਈ ਕੀ ਗੱਲ ਆ, ਕਿਉਂਕਿ ਮੈਂ ਥੋੜੇ ਟਾਈਮ ਪਹਿਲੇ ਮੈਂ ਵੀਡੀਓ ਪਾਈ ਸੀ, ਪੂਜਾ ਦੇ ਨਾਲ ਗੱਲਬਾਤ ਕੀਤੀ ਸੀ ਹਨਾ, ਤੇ ਮੈਨੂੰ ਬੜੇ ਕਮੈਂਟ ਆਏ, ਕਹਿੰਦੇ ਇੱਕ ਪਾਸੇ ਦਾ ਪੱਖ ਨਹੀਂ ਰੱਖਣਾ।
ਹਾਂਜੀ ਹਾਂਜੀ ਵੀਰੇ।
ਮੈਂ ਕਿਹਾ ਨਹੀਂ, ਅਸੀਂ ਰੱਖਣਾ ਵੀ ਨਹੀਂ, ਉਹ ਕਿਹੜਾ ਸਾਡੇ ਮਾਸੀ ਦੀ ਕੁੜੀ ਹੈ ਜਾਂ ਕੁਛ ਵੀ ਹਨਾ। ਤੇ ਅਸੀਂ ਤੁਹਾਡੇ ਨਾਲ ਵੀ ਗੱਲ ਕਰਨ ਵਾਸਤੇ ਫੋਨ ਲਾਇਆ।
ਹਾਂਜੀ।
ਤੁਸੀਂ ਦੱਸੋ ਬਈ ਕੀ ਗੱਲ ਸੀ, ਕੀ ਨਹੀਂ ਗੱਲ।
ਗੱਲ ਭਾਜੀ ਏਦਾਂ ਸੀ ਕਿ ਯਾਰ ਜਿੱਦਾਂ ਥੋੜਾ ਦੋ ਤਿੰਨ ਮਹੀਨੇ ਹੋ ਗਏ ਸਾਨੂੰ, ਜਿੱਦਾਂ ਆ ਪਿੱਛੇ ਚੱਲ ਜਾਈਏ ਆਪਾਂ ਦੋ ਤਿੰਨ ਮਹੀਨੇ ਹੁਣ ਲੱਗ ਪਿਆ ਸੀ ਇਹਦੇ ਨਾਲ ਪੂਰਾ ਤੰਗ ਪਰੇਸ਼ਾਨ ਯਾਰ।
ਓਕੇ ਓਕੇ ਹਾਂ ਹਾਂ ਹਾਂ।
ਜਿੱਦਾਂ ਹੁਣ ਇਹ ਕਹਿ ਰਹੀ ਹੈ ਨਾ ਨਸ਼ਾ ਨਸ਼ੇੜੀ ਮੈਂ ਛੱਡਤਾ, ਏਦਾਂ ਓਦਾਂ ਨਸ਼ੇੜੀ। ਯਾਰ ਜਦੋਂ ਮੇਰੇ ਨਾਲ ਮਤਲਬ ਇੰਟਰਵਿਊ ਵੀ ਮੈਂ ਕੀਤੀਆਂ, ਮੰਨਿਆ ਹੋਇਆ ਭਾਜੀ ਇੰਟਰਵਿਊ 'ਚ ਵੀ ਮੈਂ ਨਾ ਸਭ ਕੁਝ ਕੀਤਾ ਹੋਇਆ, ਉਹ 'ਚ ਵੀ ਦੱਸਿਆ ਹੋਇਆ ਵੀ ਮੈਂ ਨਸ਼ੇ ਕਰਦਾ ਸੀ, ਸਾਰਾ ਕੁਝ ਇਹਨੂੰ ਪਹਿਲਾਂ ਪਤਾ ਸੀਗਾ।
ਅੱਛਾ ਅੱਛਾ ਅੱਛਾ। ਨਹੀਂ, ਉਹੀ ਮੈਂ ਇਹਨੂੰ ਪੈ- ਇਹ ਚੀਜ਼ ਮੈਂ ਇਹ ਵੀ ਕਿਹਾ ਸੀ, ਮੈਂ ਕਿਹਾ ਜੇ ਤੈਨੂੰ ਸਾਰਾ ਕੁਝ ਪਤਾ ਆ ਪਹਿਲਾਂ ਵਿਆਹ ਤੋਂ, ਕਹਿੰਦੀ ਮੈਨੂੰ ਪਹਿਲਾਂ ਹੀ ਪਤਾ ਸੀ ਕਿ ਇਹ ਕਰਦਾ।
ਗੱਲ ਤਾਂ
ਮੈਂ ਕਿਹਾ ਫਿਰ ਤੂੰ ਖੂਹ 'ਚ ਛਾਲ ਕਿਉਂ ਮਾਰੀ ਹਨਾ, ਮੰਨਦੇ ਹੋ ਨਾ?
ਹਾਂਜੀ।
ਤੇ ਉਸ ਤੋਂ ਬਾਅਦ ਬਈ ਕੀ ਮਾਹੌਲ ਬਣਿਆ, ਇਹ ਤਾਂ ਤੈਨੂੰ ਹੀ ਪਤਾ ਭਰਾਵਾ, ਤੂੰ ਉਹਦੇ ਨਾਲ ਰਹਿੰਦਾ ਰਿਹਾ ਹਨਾ, ਜੋ ਵੀ ਹੋਇਆ ਕਿੰਨੇ ਸਾਲ ਜਿੰਨੇ ਵੀ ਸਾਲ ਰਿਹਾ ਸਾਨੂੰ ਨਹੀਂ ਪਤਾ, ਜੋ ਵੀ ਤੁਹਾਡਾ ਰਿਲੇਸ਼ਨ ਸੀ, ਜੋ ਵੀ ਸੀ, ਕੁਛ ਵੀ ਸੀ ਹਨਾ।
ਹਾਂਜੀ।
ਤੇ ਇਹੋ ਜਿਹੀ ਕੀ ਮਾਹੌਲ ਬਣਿਆ, ਕੀ ਇਹ ਤੈਨੂੰ ਕਹਿੰਦੀ ਸੀ ਜਾਂ ਤੂੰ ਇਹ ਕਹਿ ਇਹਨੇ ਤੇਰੇ ਤੇ ਇਲਜ਼ਾਮ ਲਾਏ, ਕਹਿੰਦੇ ਨਸ਼ਾ ਕਰਦਾ ਸੀ, ਪ੍ਰੈਗਾ ਆਪਣੀ ਕਿਹੜਾ ਕਿਹੜਾ ਚਿੱਟਾ ਫਲਾਣ ਆਪਣੇ ਕਿਹੜੇ ਕਿਹੜੇ।
ਹਾਂਜੀ। ਮੈਂ ਸੁਣਦਾ ਹੀ ਸੁਣਦਾ ਨਹੀਂ।
ਹਾਂਜੀ।
ਤੇ ਕੀ ਕਹਿੰਦੇ, ਮੈਂ ਸੁਣਦਾ ਸੀਗਾ ਭਾਜੀ, ਉਹ ਸੁਣੀ ਆ ਮੈਂ।
ਅੱਛਾ ਅੱਛਾ।
ਦੇਖਿਓ ਦੇਖੋ ਭਾਜੀ ਕਰਦਾ ਸੀ ਪਹਿਲਾਂ ਮੈਂ ਬਥੇਰਾ ਕੁਛ ਕੀਤਾ ਹਨਾ।
ਓਕੇ ਓਕੇ।
ਮੈਂ ਮਤਲਬ ਤੁਸੀਂ ਇੰਟਰਵਿਊ ਵੀ ਸੁਣ ਸਕਦੇ ਜੇ ਕੀਤੀਆਂ ਹੋਈਆਂ ਮੈਂ। ਉਹ 'ਚ ਨਹੀਂ ਉਹ ਕਿਹਾ ਹੋਇਆ ਆ ਵੀ ਉਹ 'ਚ ਵੀ ਮੈਂ ਕਿਹਾ ਵੀ ਹਾਂ ਮੈਂ ਭਾਜੀ ਕਰਦਾ ਸੀਗਾ ਆ ਯਾਰ ਪ੍ਰੈਗੇ ਪ੍ਰੂਗੇ ਜਾਂ ਤਾਂ ਮੈਂ ਖਾਂਦਾ ਨਹੀਂ ਭਾਜੀ।
ਹੂੰ ਹੂੰ ਹੂੰ। ਓਕੇ ਓਕੇ, ਆ ਪ੍ਰੈਗਾ ਵਾਲਾ ਝੂਠ ਹੈ ਗੱਲ?
ਨਹੀਂ ਖਾਦੇ। ਚਲੋ ਹੁਣ ਮੈਂ ਇੱਥੇ ਕੀ ਉਹ ਹਾਂਜੀ।
ਪ੍ਰੈਗੇ ਨਹੀਂ ਖਾਦੇ?
ਕਦੀ ਉਹ ਨਹੀਂ ਖਾਦੇ ਭਾਜੀ ਮੈਂ ਕਦੀ ਜ਼ਿੰਦਗੀ 'ਚ ਵੀ ਨਹੀਂ ਮੈਡੀਕਲ ਨਸ਼ਾ ਤਾਂ ਕੀਤਾ ਹੀ ਨਹੀਂ ਭਰਾ।
ਚੱਲ ਨਸ਼ਾ ਤਾਂ ਕੀਤਾ, ਕੋਈ ਵੀ ਕੀਤਾ ਕਿ ਉਹ, ਚੱਲ ਨਸ਼ਾ ਤੇ ਨਸ਼ਾ ਹੀ ਆ ਬਾਈ, ਚਾਹੇ ਨਸ਼ਾ ਤੇ ਨਸ਼ਾ ਹੀ ਆ ਮੇਰਾ ਵੀਰ, ਚਾਹੇ ਮੈਡੀਕਲ ਕਰ ਚਾਹੇ ਦੂਜਾ ਕਰ।
ਜਿਹੜਾ ਬੰਦਾ ਚਿੱਟਾ ਲਾਉਂਦਾ ਉਹ ਕਦੀ ਉਹ ਕਦੀ ਨਹੀਂ ਮੈਡੀਕਲ। ਹਾਂਜੀ ਭਾਜੀ, ਆਪਾਂ ਮਾੜੇ ਸੀ ਯਾਰ। ਹਾਂ, ਆਪਾਂ ਮਾੜੇ ਸੀ, ਆਪਾਂ ਮੰਨਿਆ ਆ ਯਾਰ, ਆਪਾਂ ਮਾੜੇ ਸੀਗੇ, ਗਲਤੀ ਸੌ ਪਰਸੈਂਟ ਯਾਰ, ਚਲੋ ਮੈਂ ਗਲਤ ਆ ਯਾਰ ਭਾਜੀ, ਸੌ ਪਰਸੈਂਟ ਗਲਤ।
ਕਹਿੰਦਾ ਮੈਨੂੰ ਕੁ- ਕਹਿ- ਕਹਿ- ਕਹਿੰਦੀ ਮੈਨੂੰ ਕੁੱਟਦਾ ਬਹੁਤ ਸੀ ਮਤਲਬ ਕਿ ਬਿਨਾਂ ਗੱਲ ਤੋਂ।
ਯਾਰ ਭਾਜੀ ਸਹੁੰ ਰੱਬ ਦੀ ਲੱਗੇ, ਆਪਣੀ ਮਾਂ ਦੀ ਸਹੁੰ ਲੱਗੇ, ਕਦੀ ਇਹਦੇ ਤੇ ਹੱਥ ਚੁੱਕਿਆ ਹੋਵੇ ਭਾਜੀ। ਮੇਰੀਆਂ ਨਾ ਬਾਹਾਂ ਤੁਹਾਨੂੰ ਮੈਂ ਦਿਖਾਲਾਂ, ਮੇਰੀਆਂ ਬਾਹਾਂ ਤੇ ਟਾਕੇ ਹੀ ਲੱਗੇ ਹੋਏ, ਮੈਂ ਆਪਣੇ ਨੁਕਸਾਨ ਪਹੁੰਚਾਉਂਦਾ ਸੀ, ਮੈਂ ਕਦੀ ਇੱਥੋਂ ਹੱਥ ਤੱਕ ਨਹੀਂ ਲਾਇਆ ਭਾਜੀ।
Okay okay okay.
ਮੇਰੀਆਂ ਬਾਹਾਂ ਟਾਂਕੇ ਲੱਗੇ ਹੋਏ ਆ, ਇਹ ਮੈਨੂੰ ਖੁਰ- ਉਦੋਂ ਹੱਸਦੀ ਹੁੰਦੀ ਸੀ ਜਿੱਦਣ ਮੇਰੇ ਭਾਜੀ ਆ ਮੈਂ ਮਾਰੀ ਆ ਨਾ,
ਹਾਂਜੀ ਹਾਂਜੀ ਹਾਂਜੀ।
ਉਹ ਭਾਬੀ ਨਾਲ ਸੀ, ਉਹ ਵਿਚਾਰੀ ਰੋ ਰੋ ਕੁੜੀ ਮਰ ਗਈ ਭਾਜੀ। ਤੌਲੀਆ ਰੱਖਿਆ ਉਹਨੇ ਸਾਰਾ ਬਲੱਡ ਬਲੱਡ।
ਨਹੀਂ, ਇਹਨੇ ਇੱਕ ਇੱਕ ਇਹਨੇ ਵੀਡੀਓ ਜੀ ਪਾਈ ਸੀ, ਆਪਣੀ ਫੋਟੋ ਜੀ ਉੱਚੇ ਦੇ ਮਤਲਬ ਕਿ ਗਲੇ ਤੇ ਟੱਕ, ਉਹ ਕਾਹਦਾ ਸੀ ਫਿਰ?
ਹਾਂਜੀ।
ਉਹ ਉਹ ਤੁਸੀਂ ਨਹੀਂ ਕੁੱਟਿਆ?
ਉਹ ਭਾਜੀ ਟੱਕ ਤੁਸੀਂ ਦੱਸੋ ਕਿੱਡਾ ਕੁ ਟੱਕ ਆ ਉਹ ਕਿਤੇ ਯਾਰ, ਕਿੱਡੀ ਕਿਰਪਾਨ ਚੱਲੀ ਆ ਧੌਣ ਤੇ ਯਾਰ, ਉਹਦਾ ਆਪਣਾ ਹੀ ਨਹੁੰ ਲੱਗਾ ਯਾਰ।
ਆਹੋ, ਚੱਲ ਮਾੜਾ ਮੋਟਾ ਤੇ ਚੱਲ ਮਾੜਾ ਮੋਟਾ ਤੇ ਜਨਾਨੀ ਮਰਦ 'ਚ ਹੁੰਦਾ ਰਹਿੰਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ ਭਾਜੀ, ਯਾਰ ਕਿਹਦੇ ਘਰ 'ਚ ਨਹੀਂ ਭਾਜੀ ਲੜਾਈ ਹੁੰਦੀ, ਨਾਲੇ ਕਿਹੜਾ ਬੰਦਾ ਨਹੀਂ ਕਰਦਾ ਭਾਜੀ, ਹਨਾ?
ਨਾ ਨਾ ਬਾਈ, ਸ- ਸਭ ਦੇ ਹੁੰਦਾ ਹਨਾ। ਬਾਕੀ ਬਾਈ ਇੱਕ ਇਹਨੇ ਇਹ ਗੱਲ ਕਹੀ ਹੈ, ਕਹਿੰਦੀ ਮਤਲਬ ਕਿ ਜਿੱਦਾਂ ਮਤਲਬ ਕਿ ਕਹਿੰਦੀ ਇਹਨੂੰ ਮੈਂ ਕੋਈ ਕੰਮਕਾਰ ਨਹੀਂ ਕਰਦਾ ਹੁੰਦਾ ਸੀ, ਵਿਹਲਾ ਰਹਿੰਦਾ ਸੀ, ਕਹਿੰਦੀ ਮੇਰੇ ਮੇਰੇ ਪੈਸੇ ਤੇ ਪਲਦਾ ਸੀ।
ਹਮ, ਭਾਜੀ ਫੇਰ ਇਹਦੀਆਂ ਵੀਡੀਓ ਕੌਣ ਬਣਾਉਂਦਾ ਸੀ, ਕੰਮ ਆਹ ਕੌਣ ਕਰਦਾ ਸੀ ਭਾਜੀ?
ਕਹਿੰਦੀ ਮੈਂ ਪ੍ਰਮੋਸ਼ਨ ਕਹਿੰਦੀ ਮੈਂ ਪ੍ਰਮੋਸ਼ਨ ਬਣਾਉਂਦੀ ਸੀ ਤੇ ਉਹ 'ਚ ਪ੍ਰਮੋਸ਼ਨ 'ਚ ਵੀ ਨਹੀਂ ਆਉਂਦਾ ਸੀ ਇਹ।
ਜੇ ਭਾਜੀ ਮੈਂ ਨਾ ਕੰਮ ਤੇ ਇਹ ਆ ਚਲੋ ਇਹ ਗੱਲ ਠੀਕ ਆ, ਸੱਚੀ ਆ, ਮੈਂ ਨਹੀਂ ਆਉਂਦਾ ਸੀ, ਪਰ ਭਾਜੀ ਮੈਨੂੰ ਯਾਰ ਫੇਮ ਫੂਮ ਨਾਲ ਮਤਲਬ ਹੁੰਦਾ, ਮੈਂ ਆਪਣੀ ਆਈਡੀ ਦੀਆਂ ਕਲੈਬਾਂ ਕਰ ਕਰ ਪਾਉਂਦਾ ਹਨਾ।
ਹਾਂ ਹਾਂ। Okay okay okay. ਤੇ ਫਿਰ ਮੇਰਾ ਵੀਰ ਹੁਣ ਵੀ ਤਾਂ ਤੁਸੀਂ ਪਾ ਹੀ ਰਹੇ ਹੋ ਜੋ ਵੀ ਕਰ ਰਹੇ ਹੋ ਹਨਾ। ਤੇ ਨਾਲੇ ਉਹਨੇ
ਭਾਜੀ ਮੈਂ ਮੈਂ ਥੋੜੀ ਮੂਹਰੇ ਆਇਆ, ਮੈਂ ਤਾਂ ਨਹੀਂ ਮੂਹਰੇ ਆਇਆ, ਦੁਨੀਆ ਲੈ ਕੇ ਆਈ।
ਉਹ ਉਹ ਕਹਿੰਦੀ ਉਹ ਕਹਿੰਦੀ ਉਹ ਕਹਿੰਦੀ ਗੁਰੀ ਨੇ ਸਟਾਰਟ ਕੀਤਾ ਪਹਿਲਾਂ। ਹੈਲੋ।
ਇਹ ਭਾਜੀ ਨਹੀਂ, ਏਦਾਂ ਨਹੀਂ, ਦੇਖੋ ਮੈਂ ਨਾ ਆਪਣੀ ਨਾਰਮਲ ਆਈਡੀ ਬਣਾਈ, ਆਈਡੀ ਬਣਾ ਕੇ ਤੇ ਮੈਂ ਆਪਣਾ ਕੰਮ ਕਰਦਾ ਸੀ ਭਾਜੀ, ਦਿਹਾੜੀ ਤੇ ਜਾਂਦਾ ਸੀ, ਠੀਕ ਹੈ।
ਹਾਂ ਹਾਂ। ਠੀਕ ਹੈ ਠੀਕ ਹੈ।
ਤੇ ਦਸਾਂ ਪੰਦਰਾਂ ਦਿਨਾਂ ਬਾਅਦ ਭਾਜੀ ਉਹੀ ਆਈਡੀ ਮੈਨੂੰ ਨਾ ਤਾਂ ਬਹੁਤ ਲੋਕੀ ਮਿਲਣ ਲੱਗ ਪਏ। ਮੈਂ ਕਿਹਾ ਯਾਰ ਇਹ ਕੀ ਸਿਸਟਮ ਆ ਵੀ ਲੋਕੀ ਮੈਨੂੰ ਆਈਡੀ ਆਈਡੀ ਤਾਂ ਕਹੀ ਜਾਂਦੇ ਵੀ ਬਾਈ ਕੀ ਚੱਕਰ ਪਿਆ, ਕੀ ਪਿਆ।
ਹੂੰ ਹੂੰ ਹੂੰ।
ਮੈਂ ਕਿਹਾ ਯਾਰ ਕੀ ਗੱਲ ਹੋ ਗਈ। ਉਹ ਜਦੋਂ ਮੈਂ ਯਾਰ ਬਾਈ ਘਰ ਆ ਕੇ ਫੋਨ ਚੱਕਿਆ, ਮੈਂ ਫੋਨ ਵੀ ਕੋਲ ਰੱਖਦਾ ਸੀ, ਮੈਂ ਜਦੋਂ ਫੋਨ ਆ ਕੇ ਚੱਕਿਆ ਤਾਂ ਫੋਲੋਅਰ ਉਹ ਪੰਦਰਾਂ ਹਜ਼ਾਰ ਫੋਲੋਅਰ ਹੋਇਆ ਸੀ। ਤੇ ਲੋਕੀ ਪੁੱਛਦੇ ਸੀ ਤੁਹਾਡੇ ਨਾਲ ਕੀ ਹੋਇਆ, ਕੀ ਚੱਕਰ ਪੈ ਗਿਆ।
ਅੱਛਾ ਇੱਕ ਅੱਛਾ, ਇੱਕ ਹੀ ਰਾਤ 'ਚ ਤੇਰੇ ਪੰਦਰਾਂ ਹਜ਼ਾਰ ਫੋਲੋਵਰ ਹੋ ਗਏ ਹੈ?
ਭਾਜੀ ਹਜ਼ਾਰਾਂ ਕੁ ਦਿਨਾਂ 'ਚ ਹੀ ਆ ਸਾਰਾ ਹੀ ਸਿਸਟਮ ਜਿਹਾ ਹਿੱਲ ਗਿਆ।
ਇੱਕ ਹੀ ਦਿਨ 'ਚ?
ਹੋਰ ਹੋਰ ਭਾਜੀ ਸਾਰਾ ਸਿਸਟਮ ਜਿਹਾ ਹੀ ਹਿੱਲ ਗਿਆ। ਤੇ ਮੈਂ ਨਾ ਇਹਦੇ ਵਿਆਹ ਤੋਂ ਪਹਿਲਾਂ ਭਾਜੀ ਇੱਕ ਦਿਨ ਉੱਥੇ ਵਿਆਹ ਕਰਾਇਆ।
ਵਧੀਆ ਕੰਮ ਆ ਫਿਰ ਤਾਂ ਇਹ ਤਾਂ, ਪੰਦਰਾਂ ਹਜ਼ਾਰ ਇੱਕ ਹੀ ਦੇ। ਨਹੀਂ, ਮੈਂ ਕਿਹਾ ਫਿਰ ਤੇ ਬੜਾ ਵਧੀਆ ਕੰਮ ਹੈ, ਪੰਦਰਾਂ ਹਜ਼ਾਰ ਇੱਕ ਹੀ ਦਿਨ 'ਚ ਤੇਰੇ ਕਰਤੇ ਉਹਨੇ।
ਹੋਰ ਹੋਰ ਭਾਜੀ ਇਹ ਤਾਂ ਲੋਕਾਂ ਦੀ ਮਿਹਰਬਾਨੀ ਯਾਰ, ਧੰਨਵਾਦ ਯਾਰ ਸਾਰਿਆਂ ਦਾ ਜਿਹੜੇ ਖੜ ਗਏ ਭਰਾ।
ਨਹੀਂ, ਬੜੇ ਜਿਹੜਾ ਬੜੇ ਜਿਹੜੇ ਕਮੈਂਟ ਨੇ, ਕੀ ਚੱਕਰ ਆ ਬਾਈ? ਨਹੀਂ, ਨਾਲੇ ਜਿਹੜਾ ਹੁਣ ਇਹਨਾਂ ਨਾਲ ਵਿਆਹ ਹੋਇਆ ਜਿਹੜੇ ਮੁੰਡੇ ਦਾ ਹਨਾ, ਕੀ ਲੱਗਦਾ ਉਹਦੇ ਨਾਲ ਨਿਭਾਊਗੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਇਹ ਭਾਜੀ ਹੁਣ ਇਹਦੇ ਤੇ ਡਿਪੈਂਡ ਆ ਯਾਰ, ਜਿੱਥੇ ਤੱਕ ਮੈਨੂੰ ਲੱਗਦਾ।
ਤੁਹਾਡਾ ਤੁਹਾ- ਤੁਹਾ- ਤੁਹਾਡਾ ਕਿੰਨੇ ਟਾਈਮ ਦਾ ਰਿਲੇਸ਼ਨ ਸੀ ਬਈ?
ਮੇਰਾ ਭਾਜੀ ਚਾਰ ਸਾਲ ਤਾਂ ਸਾਢੇ ਚਾਰ ਸਾਲ ਮੈਨੂੰ ਵਿਆਹ ਨੂੰ ਹੋ ਗਏ ਸੀ, ਬਾਰਾਂ ਸਾਲ ਸਾਨੂੰ ਇਕੱਠਿਆਂ ਨੂੰ ਹੋ ਗਏ, ਬਾਰਾਂ ਤੇਰਾਂ ਸਾਲ ਇਕੱਠਿਆਂ ਨੂੰ ਹੋ ਗਏ ਸੀ।
ਅੱਛਾ। ਅੱਛਾ, ਵੈਸੇ ਯਾਰ ਬਾਰਾਂ ਸਾਲ ਹੋ ਗਏ ਆ ਹਨਾ, ਜੇ ਉਹ ਚੀਜ਼ ਨਹੀਂ ਕਰ ਪਾਈ, ਉਸ ਉਹ ਚੀਜ਼ ਵੇਖ ਕੇ ਵੀ ਹਨਾ, ਫਿਰ ਤੁਹਾਡਾ ਕੀ ਕਹਿਣਾ ਹੁਣ ਇਹਦੇ ਅੱਗੇ ਕੀ ਕਰੂਗੀ?
ਹੂੰ। ਹਾਂਜੀ। ਇਹ ਭਾਜੀ ਮੈਂ ਤਾਂ ਯਾਰ ਚਾਹੁੰਦਾ ਇਹ ਮਸਲਾ ਇੱਥੇ ਹੀ ਯਾਰ ਬੰਦ ਹੋ ਜਾਵੇ, ਕੀ ਲੈਣਾ ਯਾਰ ਕੰਟਰੋਵਰਸੀ ਤੋਂ ਹਨਾ।
ਬਿਲਕੁਲ ਬਿਲਕੁਲ ਬਾਈ, ਮੈਂ ਵੀ ਮੇਰਾ ਵੀ ਮੇਰਾ ਵੀ ਮੈਂ ਤੁਸੀਂ ਜੇ ਵੀਡੀਓ ਦੇਖੀ ਹੋਵੇ ਪੁਰਾਣੀ, ਮੈਂ ਉਹ ਪੁਰਾਣੀ ਕਹਿ ਰਿਹਾ ਜਿਹੜੀ ਕੱਲ ਪਾਈ ਆ ਇਹਦੇ ਤੇ, ਇਹਦੇ ਨਾਲ ਗੱਲਬਾਤ, ਉਹ 'ਚ ਵੀ ਮੈਂ ਕਿਹਾ, ਮੈਂ ਕਿਹਾ ਦੇਖੋ ਲੋਕ ਲੈਂਦੇ ਆ ਸਵਾਦ ਹਨਾ, ਤੇ ਤੁਸੀਂ ਇਹ ਚੀਜ਼ ਇੱਥੇ ਹੀ ਬੰਦ ਕਰ ਦਿਓ ਹਨਾ, ਕੋਈ ਚੰਗਾ ਨਹੀਂ ਲੱਗਦਾ।
ਇਹ ਮਸਲਾ ਮੈਂ ਮੈਂ ਤਾਂ ਗੋਲ ਹੂੰ। ਹੂੰ।
ਸਾਰੇ ਕਈ ਵਾਰੀ ਗਾਲਾਂ ਵਾਲੀ ਵੀ ਵੀਡੀਓ ਆ ਜਾਂਦੀ, ਕਈ ਕੁਛ ਵੀ ਲੋਕ ਪੁੱਠੇ ਸਿੱਧੇ ਕਮੈਂਟ ਕਰਦੇ, ਉਹ ਆਪਾਂ ਨੂੰ ਵੀ ਨਹੀਂ ਚੰਗਾ ਲੱਗਦਾ ਹਨਾ। ਮੇਰਾ ਮੇਰਾ ਮੇਨ ਮੋਟਿਵ ਇਹ ਸੀ, ਮੈਂ ਕਿਹਾ ਚੱਲ ਇੱਕ ਵਾਰੀ ਕੁੜੀ ਨਾਲ ਗੱਲ ਕੀਤੀ ਤੇ ਮੁੰਡੇ ਦਾ ਵੀ ਪੱਖ ਰੱਖੀਏ ਹਨਾ।
ਹਾਂਜੀ ਹਾਂਜੀ।
ਤੇ ਉਹਨੇ ਤੇ ਬਾਈ ਮੈਨੂੰ ਦੱਸਿਆ ਕਿ ਜਿਹੜੇ ਜਿਹੜੇ ਉਹਦੇ ਨਾਲ ਧੱਕੇ ਹੋਏ ਨੇ, ਤੇਰੇ ਨਾਲ ਕੀ ਧੱਕਾ ਹੋਇਆ ਮੇਰਾ ਵੀਰ, ਤੂੰ ਆਪਣਾ ਵੀ ਦੱਸ, ਤੇਰਾ ਵੀ ਆਪਾਂ ਹਨਾ।
ਹਾਂਜੀ ਹਾਂਜੀ ਭਾਜੀ।
ਸ- ਉਹ ਵੀ ਕੋਈ ਸਾਡੀ ਰਿਸ਼ਤੇਦਾਰ ਨਹੀਂ ਹੈਗੀ, ਤੁਸੀਂ ਵੀ ਸਾਡੇ ਕੋਈ ਰਿਸ਼ਤੇਦਾਰ ਨਹੀਂ ਹੈਗੇ, ਜਿੰਨਾ ਕੁ ਉਹ ਹੈ ਉਨੇ ਕੁ ਤੁਸੀਂ ਹੋ ਭਾਈ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ।
ਦੱਸੋ ਬਾਈ ਕੀ ਚੀਜ਼।
ਪਰ ਭਾਜੀ ਦੇਖੋ, ਨਸ਼ਾ ਵੀ ਆਪਾਂ ਬਹੁਤ ਕੀਤਾ ਯਾਰ, ਪਰ ਸਾਲਾ ਨਸ਼ੇ ਤੋਂ ਵੱਧ ਕੇ ਇਹਨੂੰ ਪਿਆਰ ਕੀਤਾ ਸੀ ਆਪਾਂ ਯਾਰ।
ਹਾਂ ਹਾਂ, ਠੀਕ ਹੈ। ਓਕੇ ਓਕੇ।
ਹਨਾ, ਪਿਆਰ ਨਹੀਂ ਸਮਝਿਆ ਇਹਨੇ, ਨਸ਼ਾ ਦੇਖ ਲਿਆ ਯਾਰ।
ਅੱਛਾ।
ਪਰ ਕਦੀ ਇਹਦਾ ਹੱਥ ਚੁੱਕਣ ਦੀ ਗੱਲ ਆ ਨਾ, ਮਾਰਨ ਕੁੱਟਣ ਦੀ ਗੱਲ ਆ ਯਾਰ ਭਾਜੀ, ਇਹ ਤੁਸੀਂ ਕਿਰਾਏ 'ਚ ਜੇ ਪੁੱਛੋਗੇ ਨਾ ਜਾ ਕੇ ਮੇਰੇ ਮਹੱਲੇ ਵਾਲਿਆਂ ਤੋਂ।
ਇਹ ਤੇ ਇਹ ਤੇ ਸਗੋਂ ਕਹਿੰਦੀ ਸੀ, ਕਹਿੰਦੀ ਗੁਰਾਇਆ ਜਾ ਕੇ ਪੁੱਛ, ਮੈਂ ਕਿਹਾ ਫਿਰ ਤੂੰ ਸਾਰਿਆਂ ਨੂੰ ਟਿਕਟ ਦੇ ਪੈਸੇ ਦੇ ਦੇ, ਸਾਰੇ ਜਣੇ ਚੱਲ ਜਾਣਗੇ।
ਹਾਂ ਭਾਜੀ ਮੈਂ ਤਾਂ ਮੈਂ ਬਈ ਸਹੁੰ ਰੱਬ ਦੀ ਯਾਰ ਭਾਜੀ, ਮੈਂ ਤਾਂ ਹਨਾ ਇਹ ਯਾਰ ਹੁਣ ਆਹ ਥੋੜੇ ਦਿਨਾਂ ਤੱਕ ਪਤਾ ਲੱਗ ਜਾਣਾ ਲੋਕਾਂ ਨੂੰ ਸਭ ਕੁਝ। ਬਸ ਹੋਰ ਦੋ ਚਾਰ ਦਿਨ ਇਹ ਸਾਰਿਆਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ।
ਹਾਂ ਹਾਂ ਹਾਂ।
ਇਹ ਕਿਰਾਇਆ ਤੁਸੀਂ ਮਹੱਲੇ ਵਾਲਿਆਂ ਤੋਂ ਜਾ ਕੇ ਪੁੱਛ ਸਕਦੇ ਆ ਭਾਜੀ,
ਕਿਉਂ ਐਸਾ? ਅੱਛਾ ਅੱਛਾ ਅੱਛਾ।
ਤੇ ਉਹ ਕੋਠੇ ਵਾਲੀ ਗੱਲ ਵੀ ਪੁੱਛ ਸਕਦੇ ਆ।
ਤੇ ਕੋਠੇ ਵਾਲੀ ਗੱਲ ਦਾ ਦੱਸ ਹਾਂ, ਤੇ ਤੂੰ ਆਪ ਹੀ ਸ਼ੁਰੂ ਕੀਤੀ ਨਾ ਗੱਲ ਕੋਠੇ ਵਾਲੀ, ਤੇਰੀ ਵੀਡੀਓ 'ਚ ਅਸੀਂ ਵੀ ਸਪੋਰਟ ਕੀਤੀ ਸੀ, ਜੇ ਤੈਨੂੰ ਪਤਾ ਹੋਵੇ ਮੇਰਾ ਵੀਰ।
ਹਾਂਜੀ ਹਾਂਜੀ, ਮੈਨੂੰ ਪਤਾ ਭਾਜੀ, ਪਤਾ।
ਹਨਾ, ਉਦੋਂ ਹੀ ਆਪਾਂ ਜੁੜੇ ਸੀ ਤੇ ਉਦੋਂ ਹੀ ਆਪਾਂ ਨੂੰ ਸਪੋਰਟ ਤੁਹਾਨੂੰ ਕੀਤੀ ਸੀ ਕਿ ਹਾਂ ਚੱਲ ਬੰਦੇ ਦਾ ਉਹ ਕਿੰਨਾ ਕੁ ਸੱਚ ਸੱਚੀ ਡਿੱਗਾ ਸੀ ਕੋਠਾ ਕਿ ਨਹੀਂ?
ਹਾਂਜੀ। ਹਾਂ, ਇਹ ਭਾਜੀ ਕੋਠਾ ਡਿੱਗਿਆ ਜ਼ਰੂਰ ਸੀਗਾ, ਪਰ ਉਹ ਆਪਣਾ ਨਹੀਂ।
ਹਾਂ। ਅੱਛਾ, ਫਿਰ ਕਿਹਦਾ ਡਿੱਗਾ ਉਹ?
ਉਹ ਉਹ ਮਤਲਬ ਜਿੱਦਾਂ ਨਾ ਇੱਕ ਘਰ ਆ, ਇੱਕ ਹੀ ਘਰ ਆ ਦੋ ਭਰਾਵਾਂ ਦਾ ਭਾਜੀ ਉਹ।
ਅੱਛਾ ਅੱਛਾ।
ਇੱਕ ਕਮਰਾ ਜਿੱਦਾਂ ਮੂਹਰੇ ਆ, ਕਮ ਕਮਰਾ ਮੂਹਰੇ, ਉਹ ਆਪਣੇ ਘਰ ਨੂੰ ਅੰਦਰ ਗਲੀ ਵੜਦੀ ਆ, ਉਹ ਬਾਹਰ ਗੇਟ ਲੱਗਾ ਉਹਦਾ। ਉਹ ਕੋਠਾ ਡਿੱਗਿਆ ਸੀ ਵੀਰੇ।
ਅੱਛਾ, ਇਹ ਤੁਹਾਡਾ ਨੀ ਡਿੱਗਾ ਹਨਾ? ਇਹ ਕਹਿੰਦੀ ਕਹਿੰਦੀ ਮੇਰੀ ਨਾਨੀ ਦਾ ਘਰ ਸੀ ਇਹ ਉਹ।
ਮਤਲਬ ਉਹ ਹੈ ਘਰ 'ਚ ਹੀ ਆ,
ਅੱਛਾ।
ਘਰ 'ਚ ਹੀ ਆ ਉਹ ਭਾਜੀ।
ਅ-
ਮਤਲਬ ਉਹ 'ਚ ਆਪਣਾ ਲੈਣਾ ਦੇਣਾ ਸੀ, ਉਹ ਦੂਸਰੇ ਭਰਾ ਦਾ ਸੀ, ਉਹ ਆਉਂਦੇ ਦੇਖਦੇ ਸੀਗੇ ਤਾਂ ਮਤਲਬ ਮਾੜਾ ਮੋਟਾ ਦੇਖ ਜਾਂਦੇ ਸੀ।
ਤੇ ਉਹ ਚ ਕਿੰਨੇ ਕੁ ਪੈਸੇ ਬਣੇ ਸੀ ਬਈ ਤੁਹਾਨੂੰ, ਸੱਚ ਸੱਚ ਦੱਸੀ ਦੇਖ ਮੇਰਾ ਵੀਰ।
ਤੇ ਭਾਜੀ ਪੰਜ ਸਾਢੇ ਪੰਜ ਲੱਖ ਭਾਜੀ।
ਅੱਛਾ, ਤੇ ਤੈਨੂੰ ਕਿੰਨਾ ਮਿਲਿਆ ਚੋਂ?
ਹਾਂਜੀ। ਆਂਡਾ ਭਾਜੀ।
ਆਂਡਾ?
ਲੈ ਯਾਰ ਭਾਜੀ ਪੈਸੇ ਨਾਲ ਤਾਂ ਪਿਆਰ ਹੀ ਸਹੁੰ ਲੱਗੇ ਯਾਰ, ਪੈਸੇ ਨਾਲ ਪਿਆਰ ਹੁੰਦਾ ਨਾ, ਜਿੱਦਾਂ ਦਾ ਮੈਂ ਬੰਦਾ ਆ, ਮੈਂ ਤਾਂ ਲੁੱਟ ਕੇ ਖਾ ਜਾਂਦਾ ਇਹਨੂੰ ਯਾਰ, ਸਮਝਦੇ ਹੋ?
ਅੱਛਾ, ਪੰਜ ਦੇ। ਆਹੋ, ਮੈਂ ਦੇਖੀ ਆ ਭਰਾਵਾ, ਤੇਰੀ ਕਬੂਤਰਾਂ ਲਾ ਕੇ ਬੈਠਾ ਤੂੰ, ਮੈਂ ਤੇਰੀ ਇੱਕ ਦੋ ਵੀਡੀਓ ਵੇਖੀ, ਮਜ਼ੇ ਕਰ ਰਿਹਾ।
ਯਾਰ ਮੈਂ ਇੰਨਾ ਦੁਖੀ ਸੀ ਨਾ ਭਾਜੀ, ਸਹੁੰ ਰੱਬ ਦੀ ਯਾਰ, ਇਹਨੇ ਤਾਂ ਤੋੜ ਦਿੱਤਾ ਮੈਨੂੰ ਝੱਟ ਯਾਰ, ਹਨਾ।
ਚੱਲ ਨਹੀਂ ਨਹੀਂ ਮੇਰਾ ਵੀਰ, ਨਹੀਂ ਟੁੱਟਣਾ, ਕਿਉਂਕਿ ਉਹਨੇ ਵੀ ਉਹਨੇ ਵੀ ਮੇਰਾ ਭਰਾ, ਉਹਨੇ ਵੀ ਆਪਣੀ ਲਾਈਫ ਸਟਾਰਟ ਕੀਤੀ ਹੈ ਸਾਰਾ ਕੁਝ ਛੱਡ ਕੇ, ਜੋ ਵੀ ਹੈ ਕੁਛ ਸੀ ਹਨਾ।
ਮੇਰੇ ਘਰ ਦੇ ਕੀ ਸੋਚਦੀ ਹੋਣੀ, ਮੇਰੇ ਤੇ ਕੀ ਬੀਤਦੀ ਹੋਣੀ।
ਤੇ ਤੁਸੀਂ ਵੀ ਮੇਰਾ ਭਰਾ, ਮੈਂ ਵੀ ਤੁਹਾਨੂੰ ਇਹ ਐਡਵਾਈਸ ਦਿੰਦਾ ਕਿ ਤੁਸੀਂ ਵੀ ਦੁਬਾਰਾ ਤੋਂ ਸਟਾਰਟ ਕਰੋ।
ਹਾਂਜੀ ਭਾਜੀ ਦੇਖੋ, ਨਹੀਂ ਮੇਰੀ ਮਾਂ ਬਾਰੇ ਨਹੀਂ ਸੋਚਿਆ, ਕਿਸੇ ਬਾਰੇ ਨਹੀਂ ਸੋਚਿਆ ਭਾਜੀ।
ਕਹਿੰਦੀ ਇਹਦੀ ਮਾਂ ਬਾਪ ਤਾਂ ਸਾਨੂੰ ਕੋਈ ਦੇਖਣ ਆਉਂਦਾ ਹੀ ਨਹੀਂ ਸੀ ਮਾਂ ਇਹਦੀ, ਅਸੀਂ ਇਕੱਲੇ ਰਹੇ ਆ ਕਹਿੰਦੀ।
ਭਾਜੀ ਯਾਰ ਇਹ ਨਾ ਰਾਤ ਨੂੰ ਲੜ ਪੈਂਦੀ ਸੀ ਮੇਰੇ ਨਾਲ ਭਾਜੀ, ਢਾਈ ਢਾਈ ਵਜੇ ਵੀ ਮੇਰੇ ਘਰ ਦੇ ਆਉਂਦੇ ਰਹੇ ਰਾਤ ਨੂੰ ਢਾਈ ਢਾਈ ਵਜੇ ਸਿਆਲਾਂ ਨੂੰ ਭਾਜੀ।
ਅੱਛਾ, ਇਹ ਕਾਹਤੇ ਲੜਦੀ ਸੀ ਬਈ, ਕਿਹੜੀ ਗੱਲੋਂ?
ਯਾਰ ਭਾਜੀ ਮਤਲਬ ਜਿੱਦਾਂ ਤੁਸੀਂ ਦੇਖਿਆ ਨੀ ਹੂ ਆ ਏਦਾਂ ਚਿਣਕਦੀ ਸੀ ਭਾਜੀ, ਆਹ ਹਾਲ ਸੀ ਯਾਰ।
ਐ ਨਾ ਕਰ ਹੁਣ, ਉਹ ਆ ਨਾ ਕਰ, ਮੇਰਾ ਹਾਸਾ ਨਿਕਲ ਜਾਣੇ।
ਬੰਦਾ ਕਿੱਦਾਂ ਸਹਿੰਦਾ ਯਾਰ ਇਹ ਚੀਜ਼ ਨੂੰ। ਨਹੀਂ ਮਤਲਬ ਆਹ ਚੀਕਾਂ ਏਦਾਂ ਆਹ ਜਿਹੜੀਆਂ ਚੀਕਾਂ ਮਾਰਦੀ ਸੀ ਯਾਰ, ਬੰਦਾ ਉਦਾਂ ਹੀ ਡਰ ਜਾਂਦਾ ਭਾਜੀ।
ਠੀਕ। ਅੱਛਾ, ਉੱਪਰੀ ਉੱਪਰੀ ਤੇ ਨਹੀਂ ਸੀ ਇਹਨੂੰ ਕੋਈ?
ਇਹ ਚੀਜ਼ ਪਤਾ ਨਹੀਂ ਯਾਰ ਭਾਜੀ, ਬਸ ਮੈਨੂੰ ਪਤਾ ਡਰ ਕੀ ਹੁੰਦਾ ਸੀ, ਜਿਹੜਾ ਉੱਚੀ ਉੱਚੀ ਬੋਲਣਾ ਯਾਰ, ਮਹੱਲੇ ਵਾਲੇ ਸੁਣਦੇ ਸੀ।
ਹਾਂ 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 ਹਾਂ।
ਸਾਲਾ ਬਹੁਤ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ ਸੀ ਯਾਰ ਉਹ ਚੀਜ਼ ਦੀ।
ਠੀਕ ਹੈ, ਤੇਰਾ ਕੀ ਗਿਲਾ ਸ਼ਿਕਵਾ ਬਾਈ, ਤੂੰ ਉਹ ਵੀ ਚੀਜ਼ ਮੈਨੂੰ ਦੱਸ ਸਕਦਾ ਹੈ ਹਨਾ, ਕਿਉਂਕਿ ਦੇਖ ਵੀਡੀਓ ਤਾਂ ਆਪਣੀ ਉਹ ਵੀ ਦੇਖੂਗੀ, ਕਿ ਤੂੰ ਉਹ ਚੀਜ਼ ਕੋਈ ਚੀਜ਼ ਕਹਿਣਾ ਚਾਹਨਾ ਤੇ ਉਹ ਵੀ ਕਹਿ ਸਕਦਾ ਹੈ।
ਹਾਂਜੀ। ਗਿਲਾ ਸ਼ਿਕਵਾ ਤਾਂ ਭਾਜੀ ਯਾਰ, ਗਿਲਾ ਸ਼ਿਕਵਾ ਤਾਂ ਇਹੀ ਆ ਭਾਜੀ, ਦੇਖੋ ਜੇ ਚਲੋ ਮੈਂ ਨਸ਼ਾ ਕਰਦਾ ਸੀ, ਪਰ ਇੰਨੀ ਛੇਤੀ ਇਹਨੇ ਵਿਆਹ ਕਰਾ ਲੈਣਾ ਸੀ ਭਾਜੀ? ਤੁਸੀਂ ਖੁਦ ਸੋਚੋ, ਇਹ ਸੋਚਣ ਵਾਲੀ ਚੀਜ਼ ਨਹੀਂ। ਮੇਰੀਆਂ ਵੀਡੀਓ ਲੋਕੀ ਖ- ਖੁਦ ਕਹਿ ਰਹੇ ਨੇ ਪਹਿਲਾਂ ਹੀ ਪਲਾਨ ਕੀਤਾ ਸੀ ਸਾਰਾ ਯਾਰ।
ਕੀ ਇਹ ਤਾਂ ਨਹੀਂ ਕਿ ਇਸ ਤੋਂ ਪਹਿਲਾਂ ਇਹਦੇ ਨਾਲ ਚੱਲ ਰਿਹਾ ਹੋਵੇ ਕਿਸੇ ਨਾਲ ਰਿਲੇਸ਼ਨ ਜਾਂ ਕੁਝ ਵੀ, ਪਰ ਲੇਕਿਨ ਇਹਨੇ ਤਾਂ ਕਿਹਾ ਮੇਰੀ ਅਰੇਂਜ ਮੈਰਿਜ ਆ।
ਭਾਜੀ ਮੈਨੂੰ ਹੁਣ ਵੀ ਬਹੁਤ ਕੁਝ ਪਤਾ ਲੱਗ ਰਿਹਾ ਆ, ਬਹੁਤ ਕੁਝ ਮਤਲਬ ਆ ਜਦੋਂ ਆ ਮੁੰਡੇ ਨਾਲ ਭਾਜੀ, ਮੁੰਡਾ ਮੈਨੂੰ ਮਿਲਿਆ ਵੀ ਸੀ, ਮੈਂ ਉਹਨੂੰ ਰੋਕਣਾ ਵੀ ਸੀ, ਉਹ ਮੇਰੇ ਤੋਂ ਰੁਕਿਆ ਨਹੀਂ ਉੱਥੇ।
ਹਾਂ ਹਾਂ ਹਾਂ। ਅੱਛਾ ਅੱਛਾ।
ਮੈਂ ਉਹਨਾਂ ਗੱਲ ਹੀ ਕਰਨੀ ਸੀ, ਮਤਲਬ ਆਪਾਂ ਯਾਰ ਕਿਹੜਾ ਲੜਨਾ ਸੀ, ਚੱਲ ਮੇਰੇ ਸ਼ਹਿਰ ਚ ਆਏ ਮੈਂ ਬਹੁਤ।
ਚੱਲ ਮੁੰਡੇ ਦੇਖ ਮੇਰਾ ਵੀਰ, ਮੁੰਡੇ ਦਾ ਤੇ ਕੋਈ ਕਸੂਰ ਵੀ ਹੈ ਨਹੀਂ ਹਨਾ ਜਦੋਂ।
ਕੋਈ ਕਸੂਰ ਨਹੀਂ ਭਾਜੀ, ਕੋਈ ਵੀ ਕਸੂਰ ਨਹੀਂ ਉਹਦਾ ਬੰਦੇ ਦਾ।
ਹਾਂ ਹਾਂ ਹਾਂ।
ਆਪਾਂ ਉਹਦੀ ਉਹਨਾਂ ਆਪਣਾ ਕੀ, ਪਰ ਉਹ ਮੇਰੇ ਘਰ ਬਾਰੇ ਭਾਜੀ ਗਲਤ ਬੋਲਿਆ, ਜੋ ਜੱਸ ਭਾਈ ਜੋ ਤੁਸੀਂ ਉਹ ਉਹ ਸੁਣੀ ਹੋਵੇ ਨਾ ਰਿਕਾਰਡਿੰਗ, ਮੇਰੇ ਘਰਦਿਆਂ ਬਾਰੇ ਗਲਤ ਬੋਲਿਆ ਉਹ, ਹਨਾ।
ਅੱਛਾ ਅੱਛਾ ਅੱਛਾ। ਨਹੀਂ, ਉਹ ਉਹਨੂੰ ਵੀ ਨਹੀਂ ਬੋਲਣਾ ਚਾਹੀਦਾ ਸੀ ਘਰ ਬਾਰੇ ਹਨਾ, ਜਦ ਗੱਲ ਪਿਆਰ ਤੁਸੀਂ ਕੀਤਾ ਹੈ, ਛੱਡਿਆ ਤੁਸੀਂ ਇੱਕ ਦੂਜੇ ਨੂੰ, ਜੋ ਵਿਆਹ ਤੁਸੀਂ ਰਹਿਣਾ ਤੁਸੀਂ ਇਕੱਠੇ ਨੇ, ਤੇ ਭੈਣੋ ਘਰ ਘਰਦਿਆਂ ਨੂੰ ਕਿਉਂ ਬੋਲਣਾ ਕਿਸੇ ਨੂੰ।
ਮੇਰੀ ਮਾਂ ਨੂੰ ਫੁੱਦੂ ਕਿਹਾ ਉਹਨੇ ਸ਼ਾਮ। ਹਾਂ ਕੀ ਹਨਾ ਉਹ ਯਾਰ ਭਾਜੀ, ਨਾਲੇ ਉਹਨੂੰ ਘਰ ਦੀ ਕੋਈ ਪੂਜਾ ਯਾਰ ਲੱਖ ਬੋਲ ਲੈਂਦੀ, ਗਲਤ ਬੋਲ ਲੈਂਦੀ, ਗਾਲਾਂ ਕੱਢ ਲੈਂਦੀ, ਮੈਨੂੰ ਕੋਈ ਪ੍ਰੋਬਲਮ ਨਹੀਂ ਯਾਰ, ਉਹਦਾ ਕੋਈ ਮਤਲਬ ਥੋੜੀ ਸੀ ਵੀਰੇ ਬਣਦਾ,
ਹਾਂ। ਹੂੰ। ਸਹੀ ਹੈ ਸਹੀ ਹੈ ਸਹੀ ਹੈ।
ਹਨਾ। ਉਹ ਵੀ ਬੋਲਿਆ ਯਾਰ ਫੁੱਦੂ ਇਹ ਤਾਂ ਫੁੱਦੂ ਹੈ ਯਾਰ, ਇਹ ਕੀ ਸਿਸਟਮ ਹੁੰਦਾ ਯਾਰ, ਇਹ ਕੀ ਗੱਲਾਂ ਇਹ?
ਹੂੰ ਹੂੰ। ਕੀ ਗੱਲ ਹੈ ਯਾਰ, ਕੀ ਹੈ ਕੀ ਹੈ।
ਚਲੋ ਵਿਆਹ ਕਰਾ ਲਿਆ ਤੁਸੀਂ, ਓਕੇ ਆ, ਡਨ ਆ ਆਪਣਾ, ਰਹੋ ਯਾਰ ਵਧੀਆ।
ਠੀਕ।
ਕੀ ਆ ਪੇਜਾਂ ਵਾਲੇ ਆਹ ਗੱਲ ਆ, ਮੈਂ ਇੱਥੇ ਵੀਡੀਓ ਆ ਗਈ, ਉੱਥੇ ਆ ਗਈ, ਯਾਰ ਕੋਈ ਪ੍ਰੋਬਲਮ ਨਹੀਂ ਆਪਾਂ ਨੂੰ।
ਚੱਲ ਮੇਰਾ ਵੀਰ, ਮੈਂ ਤੈਨੂੰ ਇਹੀ ਐਡਵਾਈਸ ਦਿੰਦਾ ਹਨਾ, ਪਰ ਚ- ਵੱਡਾ ਭਰਾ ਸਮਝ ਕੇ ਲਾ ਲਾ, ਭਾਵੇਂ ਛੋਟਾ ਭਰਾ ਸਮਝ ਲਾ ਲਾ, ਕਿ ਇਹ ਚੀਜ਼ ਨੂੰ ਨਾ ਇੱਥੇ ਹੀ ਬੰਦ ਕਰ ਦੋ, ਕਿਉਂਕਿ ਦੇਖ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ ਭਾਜੀ, ਮੈਂ ਤਾਂ ਆਪ ਚਾਹੁੰਦਾ ਯਾਰ ਮਿੱਟੀ ਪਾਓ ਇਹ ਗੱਲ ਤੇ।
ਤੂੰ ਤੂੰ ਵੀ ਆਪਣੀ ਮੇਰਾ ਵੀਰ ਲਾਈਫ ਸਟਾਰਟ ਕਰ, ਨਵਾਂ ਵਿਆਹ ਕਰਾ, ਭੰਗੜੇ ਪਾ ਉਹ 'ਚ, ਸਗੋਂ ਇਹਨੂੰ ਵੀ ਬੁਲਾਈ।
ਭੰਗੜੇ ਤਾਂ ਪੈ ਗਏ ਭਾਜੀ, ਭੰਗੜੇ ਹੀ ਪਾਉਂਦੇ ਆਏ ਆ ਕਿਰਾਇਆ ਤੋਂ ਇੱਥੇ ਤੱਕ।
ਠੀਕ, ਇਹਨੂੰ ਵੀ ਇਹਨੂੰ ਵੀ ਬੁਲਾਈ ਸਗੋਂ ਵਿਆਹ 'ਤੇ, ਕਹਿੰਦੇ ਨੱਚ ਕੇ ਜਾ।
ਜੀ।
ਕਿ ਨਹੀਂ?
ਜ਼ਰੂਰ ਜ਼ਰੂਰ ਯਾਰ।
ਹੋਰ ਕੋਈ ਤੇਰਾ ਕੋਈ ਗਿਲਾ ਸ਼ਿਕਵਾ ਜਿਹੜਾ ਤੂੰ ਕਹਿਣਾ ਚਾਹੁੰਦਾ ਹੋਵੇ ਵੀਡੀਓ ਦੇ ਮਾਧਿਅਮ ਰਾਹੀਂ ਬਾਈ?
ਯਾਰ ਗਿਲਾ ਸ਼ਿਕਵਾ ਮੈਂ ਨਾ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ, ਜਿਹੜੇ ਰੀਲਾਂ ਵਾਲੇ ਕਪਲ ਰੀਲਾਂ ਬਣਾਉਂਦੇ ਆ ਭਾਈ, ਕਿਸੇ ਨੂੰ ਇੰਨਾ ਵੀ ਯਕੀਨ ਨਾ ਕਰੋ ਯਾਰ ਵੀ ਅਗਲਾ ਪੂੰਝ ਕੇ ਚੱਲ ਜਾਵੇ ਯਾਰ, ਹਨਾ।
ਹਾਂ ਹਾਂ, ਸਹੀ ਗੱਲ ਆ ਬਾਈ, ਬਿਲਕੁਲ ਬਿਲਕੁਲ।
ਮੈਂ ਭਾਜੀ ਰੱਬ ਵਾਂਗੂ ਯਕੀਨ ਕੀਤਾ ਸੀ ਤੇ ਰੱਬ ਵਾਂਗੂ ਕਦੀ ਇਹਨੂੰ ਪੁੱਛ ਲਿਓ, ਕਦੀ ਸ਼ੱਕ ਕੀਤਾ ਤੇ ਕਦੀ ਵੀ ਜ਼ਿੰਦਗੀ 'ਚ ਇਹਨੂੰ ਕਿਹਾ ਹੋਵੇ ਪੂਜਾ ਤੂੰ ਇੱਥੇ ਨਹੀਂ ਇਕੱਲੀ ਜਾਣਾ, ਉੱਥੇ ਨਹੀਂ ਜਾਣਾ ਯਾਰ, ਇੰਨਾ ਇੰਟਰਸਟ ਕਰਦੇ ਹੋਏ ਵੀ ਇਹ ਬੰਦਾ ਏਦਾਂ ਕਰ ਜਾਵੇ ਯਾਰ। ਆਪਾਂ ਨਾ ਕਿਸੇ ਕੁੱਤੇ ਨੂੰ ਵੀ ਰੱਖਦੇ ਆ, ਕੁੱਤਾ ਮਰ ਜਾਵੇ ਆਪਣਾ ਯਾਰ, ਇੰਨਾ ਮੋਹ ਪੈ ਜਾਂਦਾ, ਆਪਾਂ ਕੁੱਤਾ ਨਹੀਂ ਲਿਆਉਂਦੇ ਹੋਰ, ਹਨਾ।
ਤੇਰੀ ਤੇਰੀ ਲਵ ਸਟੋਰੀ ਸੁਣ ਕੇ ਨਾ ਯਾਰ ਰੋਣਾ ਆ ਰਿਹਾ ਮੈਨੂੰ ਯਾਰ। ਵੀਰ, ਹਾਂ,
ਕੁੱਤੇ ਨਾਲ ਮੋਹ ਹੀ ਇੰਨਾ ਪੈ ਜਾਂਦਾ, ਉਹ ਵੀ ਆਪਾਂ ਛੇ ਮਹੀਨਿਆਂ ਬਾਅਦ ਲਿਆਉਂਦੇ ਆ। ਇੱਥੇ ਤਾਂ ਯਾਰ ਇਹਨੇ ਬੰਦਾ ਬਦਲ ਕੇ ਬੰਦਾ ਰੱਖਣ ਨੂੰ ਮਿੰਟ ਲਾਇਆ ਯਾਰ।
ਬਹੁਤ ਰੋਣਾ ਆ ਰਿਹਾ ਯਾਰ ਤੇਰੀ ਸਟੋਰੀ ਸੁਣ ਕੇ।
ਕੀ ਦੱਸੀਏ ਯਾਰ ਤੁਹਾਨੂੰ ਭਾਜੀ।
ਚੱਲ ਕੋਈ ਨਾ ਮੇਰਾ ਵੀਰ, ਹੁਣ ਜੋ ਹੋ ਗਿਆ ਹਨਾ, ਸਹੀ ਹੈ ਜੋ, ਕਿਉਂਕਿ ਦੇਖ ਇਹ ਨਹੀਂ ਪਤਾ ਹੁਣ ਤੂੰ ਕਿਹੜੇ ਲਈ ਕੀਤਾ, ਕਿਹਦੇ ਲਈ, ਕੌਣ ਝੂਠ ਬੋਲ ਰਿਹਾ, ਕੌਣ ਸੱਚ ਬੋਲ ਰਿਹਾ।
ਹਾਂਜੀ
ਆਪਣਾ ਮਤਲਬ ਇਹ ਸੀ ਕਿ ਆਪਾਂ ਨੂੰ ਹਨਾ ਮੈਸੇਜ ਬੜੇ ਕਮੈਂਟ ਆਏ, ਕਹਿੰਦੇ ਤੂੰ ਇਕੱਲੇ ਕੁੜੀ ਦਾ ਪੱਖ ਨਾ ਰੱਖਦੀ। ਮੈਂ ਕਿਹਾ ਨਹੀਂ ਨਹੀਂ, ਐਸਾ ਕੋਈ ਕੰਮ ਨਹੀਂ ਕਰਨ ਲੱਗੇ। ਮੈਂ ਕਿਹਾ ਮੇਰਾ ਵੀਰ ਨਾਲ ਜੇ ਕੰਟੈਕਟ ਹੋਇਆ ਨਾ ਤੇ ਮੈਂ ਬਾਈ ਨੂੰ ਜਦੀ ਮੈਸੇਜ ਕਰਕੇ, ਕਾਲ ਕਰਕੇ ਤੁਹਾਡੇ ਅੱਗੇ ਪੇਸ਼ ਕਰਾਂਗਾ ਹਨਾ, ਜੋ ਵੀ ਗੱਲ ਆ। ਫਿਰ ਇਹ ਪਬਲਿਕ ਦਾ ਹੁਣ ਕਮੈਂਟ ਦੇਖ ਰਹੇ, ਹੁਣ ਕੀ ਆਂਦੇ ਨੇ, ਕੀ ਮਤਲਬ ਕਿ ਕੌਣ ਸਹੀ ਆ ਕੌਣ ਗਲਤ ਆ, ਇਹ ਤੇ ਹੁਣ ਉਹਨਾਂ ਤੇ ਆ ਬਾਈ ਹਨਾ, ਕਿਉਂਕਿ ਤੇਰੇ ਵਿਊ ਤੇਰੇ
ਭਾਜੀ, ਆਪਾਂ ਕਿਹਾ ਆਪਾਂ ਗਲਤ ਆ, ਆਪਾਂ ਸੁਧੇ ਗਲਤ ਆ ਯਾਰ, ਗੱਲੇ ਹੀ ਮੁੱਕੀ ਸਾਲੀ। ਆਪਾਂ ਗਲਤ ਆ, ਸੁਧੇ ਗਲਤ ਆ ਯਾਰ, ਗੱਲੇ ਹੀ ਮੁੱਕ ਗਈ ਇੱਥੇ।
ਅੱਛਾ, ਗੱਲ ਮੁੱਕ ਗਈ ਹਨਾ।
ਗਲਤ ਆ ਯਾਰ, ਸੁਧੇ ਗਲਤ ਆ,
ਫਿਰ ਤੂੰ ਇਹਨੂੰ ਕਹਿ ਦੇ ਨਾ ਵੀਡੀਓ, ਜੇ ਆਪਣੀ ਵੀਡੀਓ ਦੇਖੋ, ਇਹਨੂੰ ਕਹਿ ਦੇ ਕਿ ਬਈ ਹੁਣ ਮੇਰੇ ਤੇ ਵੀਡੀਓ ਨਾ ਪਾਈ ਬਾਈ।
ਉਹ ਯਾਰ ਭਾਈ ਉਹ ਤਾਂ ਚਲੋ ਇਹਦੀ ਮਰਜ਼ੀ, ਮੈਂ ਉਹ ਹੱਥ ਫੜ ਕੇ ਤਾਂ ਰੋਕ ਨਹੀਂ ਲੈਣਾ। ਬਾਕੀ ਆਪਾਂ ਕਹਿ ਹੀ ਸਕਦੇ ਹਾਂ, ਆਪਣੀਆਂ ਨਾਰਮਲ ਵੀਡੀਓ ਆਊਗੀਆਂ ਬਸ, ਓਕੇ ਆ ਭਾਜੀ। ਆਪਾਂ ਨੀ।
ਚਲੋ ਠੀਕ ਹੈ, ਮੈਂ ਵੀ ਸਾਰਿਆਂ ਨੂੰ ਕਹਿ ਦਾਂਗਾ, ਮੈਂ ਕਿ ਭਰਾ ਦੀ ਜੇ ਨੋਰਮਲ ਵੀਡੀਓ ਆਉਂਦੀ ਹੈ, ਭਰਾ ਨੂੰ ਪਿਆਰ ਦਿਓ, ਕਮੈਂਟ ਕਰੋ ਸੋਹਣੇ ਸੋਹਣੇ, ਭਰਾ ਨੂੰ ਕੋਈ ਦਿਲ ਲਾ- ਦਿਲ ਦੁਬਾਰਾ ਲਵਾਓ ਭਰਾ ਦਾ।
ਹਾਂਜੀ ਬਾਈ, ਜ਼ਰੂਰ ਜ਼ਰੂਰ ਭਾਜੀ, ਆ ਤਾਂ ਚਲੋ ਸਾਰੇ ਭੈਣ ਭਰਾਵਾਂ ਦੇ ਦਿਲ ਨੂੰ ਯਾਰ ਇੱਕ ਚਲੋ ਯਾਰ ਰੱਬ ਤਾਂ ਕਹਿ
ਹਾਂ ਹਾਂ ਹਾਂ। ਫਿਰ ਇੱਕ ਇਹ ਇਹਦਾ ਇਹ ਹਿਸਾਬ ਨਾਲ ਬਾਈ, ਮੈਂ ਜਿਹੜੇ ਹਿਸਾਬ ਨਾਲ ਤੇਰੀਆਂ ਗੱਲਾਂ ਸੁਣੀਆਂ, ਫਿਰ ਇਹ ਤਾਂ ਫਿਰ ਸਾਜ਼ਿਸ਼ ਹੀ ਸੀ ਪੂਰੀ ਹਨਾ ਪਹਿਲਾਂ ਦੀ ਉਹ।
ਇਹ ਹੁਣ ਭਾਜੀ ਤੁਸੀਂ ਖੁਦ ਦੇਖ ਲਓ ਯਾਰ, ਮੈਂ ਚਲੋ ਗਲਤ ਨਹੀਂ ਕਹਿੰਦਾ ਯਾਰ ਇਹਨੂੰ, ਚਲੋ ਨਸ਼ਾ ਕਰਦਾ ਬੰਦੇ ਨਾਲ ਕੱਟਣੀ ਵੀ ਔਖੀ, ਨਸ਼ੇ ਵਾਲੇ ਨਾਲ ਬੰਦਾ ਹਨਾ ਕੱਟਣੀ ਬਹੁਤ ਔਖੀ ਆ।
ਨਹੀਂ ਮੈਨੂੰ ਮੈਂ ਸੱਚ ਮੈਂ ਤੈਨੂੰ ਇੱਕ ਸੱਚ ਇਹ ਵੀ ਗੱਲ, ਮੇਰੇ ਤੇ ਨਸ਼ੇ ਤੋਂ ਗੱਲ ਸ਼ੁਰੂ ਕੀਤੀ, ਮੈਨੂੰ ਕਮੈਂਟ ਪਤਾ ਕੀ ਆ ਰਹੇ ਨੇ ਮੋਸਟਲੀ, ਤੂੰ ਮੇਰੇ ਵੀਡੀਓ ਤੇ ਕਮੈਂਟ ਸੁਣੀ ਪੜ੍ਹੀ ਸੋਰੀ, ਉਹ ਚਾਰੇ ਨੇ ਕਹਿੰਦੇ ਅਹ, ਸਾਡੇ ਘਰ ਵਾਲੇ ਭਾਜੀ ਦਸ ਦਸ ਸਾਲ ਹੋ ਗਏ ਨਸ਼ੇ ਕਰਦੇ ਨੂੰ ਸਾਡੇ ਘਰ ਵਾਲਿਆਂ ਨੂੰ, ਅਸੀਂ ਤੇ ਛੱਡ ਕੇ ਗਏ ਨਹੀਂ।
ਹਾਂਜੀ ਹਾਂ
ਕਈ ਕਹਿੰਦੇ ਆ ਸਾਡਾ ਘਰ ਵਾਲਾ ਨਸ਼ੇ ਕਰ ਕਰਕੇ ਮਰ ਵੀ ਗਿਆ, ਅਸੀਂ ਅੱਜ ਵੀ ਵਿਆਹ ਨਹੀਂ ਕਰਾਇਆ ਦੁਬਾਰਾ।
ਬਸ ਭਾਜੀ ਜਿਹਨੇ ਛੱਡਣਾ ਉਹਨੇ ਤਾਂ, ਜਿਹੜੀ ਪਿਆਰ ਕਰਦੀ ਹੋਈ, ਪ- ਪਰ ਯਾਰ ਮੈਨੂੰ ਇੰਨਾ ਯਕੀਨ ਸੀ, ਕਰਦੀ ਸੀ ਮੇਰਾ ਯਾਰ, ਬਥੇਰਾ ਕਰਦੀ ਸੀ, ਤਾਂ ਹੀ ਤਾਂ ਯਾਰ ਆਪਾਂ ਇੰਨੇ ਇਹਦਾ ਕੀਤਾ ਕਿ ਹੁਣ ਵੀ ਕਹਿੰਦਾ ਮੈਂ ਯਾਰ ਰੱਬ ਨੂੰ ਇਹਨੇ ਸਾਂਭਿਆ ਯਾਰ।
ਇਹੀ ਤੇ ਚੱਕਰ ਹੈ ਭਰਾਵਾ, ਕਿਸੇ ਦਾ ਨਾ ਕਰੋ।
ਹਾਂ, ਆਪਾਂ ਨੂੰ ਇਹਨੇ ਸਾਂਭਿਆ ਭਾਜੀ, ਜਦੋਂ ਇੱਥੋਂ ਮੈਨੂੰ ਲੈ ਕੇ ਗਈ ਆ, ਆਪਣਾ ਬੁਰਾ ਹਾਲ ਸੀ, ਆਪਾਂ ਮੰਨਦੇ ਹਾਂ ਇਹ ਚੀਜ਼ ਨੂੰ। ਇੱਥੋਂ ਲੈ ਕੇ ਗਈ, ਆਪਾਂ ਨੂੰ ਸਾਂਭਿਆ ਇਹਨੇ, ਮਤਲਬ ਆਪਾਂ ਨੂੰ ਲੈਵਲ ਜਿਹਾ ਚ ਕਰਤਾ ਵੀ ਆਪਾਂ ਤਾਂ ਯਾਰ ਇੱਥੇ ਮੈਂ ਤਾਂ ਪੂਰਾ ਨਸ਼ਾ ਫੁੱਲ ਕਰਤਾ ਸੀ ਇੱਥੇ, ਹਨਾ, ਪਿੰਡ ਪਿੰਡ ਆਪਣੇ ਇਹ ਆਪਾਂ ਨੂੰ ਇੱਥੋਂ ਲੈ ਕੇ ਗਈ ਆ।
ਹਾਂ ਹਾਂ। ਅੱਛਾ ਅੱਛਾ। ਅੱਛਾ ਅੱਛਾ। ਵੈਸੇ ਮੇਰਾ ਮੇਰਾ ਵੀਰ, ਇਹ ਕੋਈ ਬਹਾਦਰੀ ਵਾਲੀ ਗੱਲ ਨਹੀਂ, ਨਸ਼ਾ ਫੁੱਲ ਕਰਦਾ ਸੀ ਤੇ ਹੁਣ ਨਸ਼ਾ ਨਹੀਂ ਵੀ ਕਰਨਾ।
ਨਹੀਂ ਨਹੀਂ, ਮੈਂ ਤੁਹਾਨੂੰ ਇਹ ਦੱਸਦਾ, ਆਪਾਂ ਨੂੰ ਇਹਨੇ ਸੁਧਾਰਿਆ। ਮੈਂ ਇਹ ਗੱਲ ਕਰ ਰਿਹਾ ਵੀ ਮੈਂ ਇੱਥੇ ਫੁੱਲ ਕਰਦਾ ਸੀ, ਇਹਨੇ ਆਪਾਂ ਨੂੰ ਸੁਧਾਰਿਆ।
ਹਾਂ। ਤੇ ਹੁਣ ਵੀ ਕਰਦਾ ਕਿ ਨਹੀਂ?
ਨਹੀਂ ਨਹੀਂ ਵੀਰੇ, ਹੁਣ ਨਹੀਂ, ਹੁਣ ਤਾਂ ਨਸ਼ਾ ਇੱਕੋ ਹੀ ਲਾ ਲਿਆ ਆਪਾਂ ਬਸ, ਆਹੀ ਵੀਡੀਓ ਦਾ ਹੀ।
ਅੱਛਾ। ਕਾਹਦਾ? ਹਾਏ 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 ਹਾਏ, ਕਿਆ ਬਾਤ ਹੈ। ਚੱਲ ਬਾਬਾ ਮਿਹਰ ਕਰੇ, ਖੂਬ ਖੂਬ ਤਰੱਕੀਆਂ ਕਰੇ ਭਰਾਵਾ, ਜਿਹੜੀ ਤੇਰੀ ਮੰਜ਼ਿਲ ਆ, ਜਿਹੜੀ ਤੈਨੂੰ ਜੋ ਚਾਹੀਦਾ ਤੈਨੂੰ ਮਿਲੇ।
ਇਹੀ ਨਸ਼ਾ ਕਰਾਂਗੇ ਹੁਣ ਤਾਂ।
ਤੇ ਬਹੁਤ ਬ-
ਹਾਂਜੀ, ਆਪਣੇ ਭਰਾ ਤੁਹਾਡੇ ਅੱਗੇ ਭਰਾ ਨਾਲ ਖੜੇ ਰਹਿਣ ਬਸ।
ਨਾ ਨਾ ਬਾਈ, ਆਲਵੇਸ ਬਾਈ, ਜਿੰਨਾ ਕੁ ਉਹਦੇ ਨਾਲ ਪਿਆਰ ਆ ਉਨਾ ਹੀ ਤੇਰੇ ਨਾਲ ਆ, ਕੋਈ ਦਿੱਕਤ ਵਾਲੀ ਆਪਣੀ ਤੇ ਮੈਂ ਮੈਂ ਪਹਿਲਾਂ ਵੀ ਵੀਡੀਓ 'ਚ ਕਹਿ ਕੇ ਕੱਟਿਆ ਤਾ, ਕਿਉਂਕਿ ਉਹ ਵੀ ਮੇਰੀ ਕੋਈ ਮਾਸੀ ਦੀ ਕੁੜੀ ਨਹੀਂ, ਮੇਰੀ ਭੂਆ ਦੀ ਕੁੜੀ ਨਹੀਂ, ਜਿਹੜੀ ਮੇਰੀ ਸਪੋਰਟ 'ਚ ਵੀਡੀਓ ਪਾਈ ਆ। ਆਪਾਂ ਨੂੰ ਜੋ ਸਹੀ, ਆਪਾਂ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ।
ਹਾਂਜੀ
ਹੁਣ ਇਹਦਾ ਫੈਸਲਾ ਸਾਰੀ ਪਬਲਿਕ ਲਊਗੀ, ਹਨਾ?
ਹਾਂਜੀ
ਠੀਕ ਹੈ ਨਾ? ਅਸੀਂ ਮੈਂ ਇਹ ਵੀ ਨਹੀਂ ਕਹਿੰਦਾ ਕਿ ਉਹ ਗਲਤ ਸੀ ਜਾਂ ਤੂੰ ਗਲਤ ਸੀ, ਸਿਰਫ ਹੁਣ ਪਬਲਿਕ ਫੈਸਲਾ ਲਊਗੀ।
ਹਾਂਜੀ ਭਾਜੀ, ਹਾਂਜੀ ਹਾਂਜੀ ਨਹੀਂ,
ਬਾਕੀ ਜੇ ਰੱਬ ਨੇ ਚਾਹਿਆ ਨਾ ਬਈ, ਮੈਂ ਗੱਲਬਾਤ ਕਰੂੰਗਾ ਉਹਦੇ ਨਾਲ ਵੀ, ਤੇਰੇ ਨਾਲ ਵੀ ਡਿਸਕਸ ਕਰੂੰਗਾ।
ਹਾਂਜੀ,
ਨੈਕਸਟ ਜਿਹੜੀ ਵੀਡੀਓ ਹੋਊਗੀ ਉਹ 'ਚ ਮੈਂ ਕੀ ਪਤਾ ਇਕੱਠੇ ਦੀ ਕਰਾਂ ਗੱਲਬਾਤ, ਸਮਝਣਾ ਮੇਰੀ ਗੱਲ, ਕਿ ਨਾ ਇਹ ਚੀਜ਼ ਬੰਦ ਹੀ ਕਰ ਦੋ।
ਓਕੇ। ਹਾਂਜੀ ਹਾਂਜੀ ਭਾਜੀ, ਮੈਂ ਤਾਂ ਕਹਿੰਦਾ ਹੀ ਆ ਯਾਰ, ਲੋਕੀ ਨਹੀਂ ਛੱਡਦੇ ਪੇਜਾਂ ਵਾਲੇ ਜਾਂ ਹੋ ਗਿਆ ਉਦਾਂ ਹੋ ਗਿਆ।
ਸਮਝਣਾ ਮੇਰੀ ਗੱਲ? ਕੋਈ ਨਾ ਕੋਈ ਚੱਕਰ ਨਹੀਂ ਹੈਗਾ। ਸਾਰੇ ਸਾਰੇ ਜੇ ਜੇ ਤੁਸੀਂ ਦੋਨੋਂ ਹਟ ਗਏ ਨਾ ਤੇ।
ਮੈਂ ਤਾਂ ਬੈਠਾ ਹੀ ਆ ਭਾਜੀ ਨਾਲ ਹੁਣ। ਮੇਰੇ ਤੇ ਭਾਜੀ ਕੰਪਲੇਂਟ ਵੀ ਦਿੱਤੀ ਹੋਈ ਸੀਗੀ ਇਹਨੇ ਤੁਹਾਡੇ ਮੇਰੇ ਤੇ ਕ- ਇਹ ਵੀ ਮਤਲਬ ਮੇਰੇ ਖਿਲਾਫ ਵੀਡੀਓ ਪਾ ਰਿਹਾ ਜਾਂ ਇਦਾਂ ਹਨਾ ਕੁਛ, ਉਹ ਵੀ ਕੰਪਲੇਂਟ ਕੀਤੀ ਹੋਈ।
ਅੱਛਾ, ਕਾਹਦੀ? ਉਹ ਵੀ ਤੇ ਪਾਈ ਰਹੀ ਹੈ।
ਤਾਂ ਭਾਜੀ ਉਹ ਬਾਅਦ ਚੋਂ ਪਾਈ ਇਹਨੇ, ਮੈਨੂੰ ਉੱਥੋਂ ਕਾਲ ਆਈ ਸੀਗੀ ਵੀ ਤੁਸੀਂ ਥਾਣੇ ਪਹੁੰਚੋ ਆ ਕੇ ਏਦਾਂ ਹਨਾ।
ਅੱਛਾ ਅੱਛਾ। ਹਾਂ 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 ਹਾਂ।
ਮੈਂ ਕਿਹਾ ਯਾਰ ਇਹ ਕਿ ਮੇਰੇ ਤੇ ਕੰਪਲੇਂਟ ਕਿਉਂ ਹੁਣ? ਭਾਜੀ ਦੇਖੋ, ਛੇ ਮਹੀਨੇ ਵਿਆਹ ਨਹੀਂ ਕਰਾ ਸਕਦੀ ਡਿਵੋਰਸ ਤੋਂ ਬਾਅਦ, ਇਹ ਕੋਰਟ ਦਾ ਰੂਲ ਆ ਭਾਜੀ, ਹਨਾ।
ਅੱਛਾ ਅੱਛਾ। ਹਾਂ ਹਾਂ ਹਾਂ। ਤੇ ਇਹਨੇ ਕਿਦੋਂ ਤੋਂ ਕਰਾ ਲਿਆ? ਦੋ ਮਹੀਨੇ ਜੀ?
ਇਹਨੇ ਤਾਂ ਭਾਜੀ ਦੋ ਮਹੀਨਿਆਂ ਬਾਅਦ ਹੀ ਕਰਾ ਲਿਆ ਯਾਰ।
ਚੱਲ ਕੋਈ ਨਹੀਂ, ਕੋਈ ਨਹੀਂ, ਚੱਲ।
ਜੇ ਮੈਂ ਕੁਝ ਕਰਨਾ ਹੋਵੇ ਮੈਂ ਭਾਜੀ ਬਹੁਤ ਕੁਝ ਕਰਨਾ, ਪਰ ਵੀ ਯਾਰ ਮੈਂ ਚਾਹੁੰਦਾ ਯਾਰ ਆਪਣੀ ਰੋਟੀ ਖਾਵੇ ਵਧੀਆ। ਚਲ ਹੁਣ ਹੋ ਗਿਆ ਜੋ ਹੋਣਾ ਸੀ ਯਾਰ, ਕੀ ਫਾਇਦਾ ਕੋਰਟਾਂ ਕਚਹਿਰੀਆਂ 'ਚ ਧੱਕੇ ਖਾਣ ਦਾ।
ਹਾਂ, ਚੱਲ ਛੱਡ, ਕੋਈ ਗੱਲ ਨਹੀਂ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਨਹੀਂ, ਇਹ ਗੱਲ ਤੇ ਮੈਂ ਪੁਰਾ ਇਹ ਗੱਲ ਮੈਂ ਪੁਰਾਣੀ ਵੀਡੀਓ 'ਚ ਵੀ ਕਹੀ ਸੀ।
ਆਪਣੇ ਕਰਮ ਵਧੀਆ ਬਈ ਬਹੁਤ।
ਮੈਂ ਮੁੰਡੇ ਨਾਲ ਮੇਰੀ ਗੱਲ ਹੋਈ, ਤੂੰ ਲਾਸਟ ਤੱਕ ਵੀਡੀਓ ਸੁਣੀ ਹੋਈ, ਮੈਂ ਮੁੰਡੇ ਨੂੰ ਵੀ ਕਹੀ ਸੀ, ਮੈਂ ਕਿਹਾ ਕੀ ਭਰੋਸਾ ਤੈਨੂੰ ਵੀ ਛੱਡ ਜੇ ਜੇ।
ਹਾਂਜੀ।
ਕਹਿੰਦਾ ਨਹੀਂ ਭਾਜੀ ਇੱਦਾਂ ਇਹ ਉਹ।
ਹੂੰ।
ਮੈਂ ਕਿਹਾ ਚੱਲ ਭਰਾਵਾ ਰੱਬ ਰਾਖਾ, ਹਨਾ।
ਚਲੋ ਮੈਂ ਤਾਂ ਨਸ਼ਾ ਹੀ ਕਰਦਾ ਸੀ ਭਾਜੀ, ਹਨਾ, ਇਹਨਾਂ ਤਾਂ ਕੱਟੀ ਜਾਂਦੀ ਸੀ, ਅੱਗੇ ਜਾ ਕੇ ਹੁਣ ਪਤਾ ਨਹੀਂ ਕੀ ਹੋਣਾ ਇਹਨਾਂ, ਹਨਾ।
ਹਾਂ ਹਾਂ ਹਾਂ, ਹਾਂ, ਚਲੋ ਮੈਂ ਤਾਂ ਕਹਿੰਦਾ, ਮੈਂ ਤਾਂ ਚਲੋ ਇਹ ਕਹਿੰਦਾ ਕਿ ਚਲੋ ਹੱਸਦਾ ਵਸਦਾ ਰਹੇ ਪਰਿਵਾਰ, ਤੁਸੀਂ ਵੀ ਹੱਸਦੇ ਵਸਦੇ ਰਹੋ, ਉਹ ਵੀ ਹੱਸਦੇ ਵਸਦੀ ਰਹੇ ਆਪਣੇ ਘਰੇ ਹੁਣ, ਹਨਾ, ਜੋ ਹੋ ਗਿਆ।
ਪਤਾ ਥੋੜੀ ਯਾਰ ਕੁਛ ਟਾਈਮ ਦਾ ਯਾਰ। ਵਧੀਆ ਰਵੇ ਯਾਰ। ਯਾਰ ਭਾਜੀ ਮੈਂ ਤਾਂ ਇਹ ਚਾਹੁੰਦਾ, ਆਪਾਂ ਦਿਲੋਂ ਚਾਹੁੰਦੇ, ਇਹ ਨਹੀਂ ਵੀ ਆਪਾਂ ਬਸ ਉੱਪਰੋਂ ਕਹੀ ਜਾਂਦੇ ਦਿਲੋਂ ਖਾਰ ਆਏ ਆ। ਆਪਣੇ ਦਿਲ ਜੋ ਮਨ ਦਿਲ 'ਚ ਆ ਤੇ ਉਹੀ ਬਾਹਰ ਆ।
ਹੂੰ।
ਪਿਆਰ ਕੀਤਾ ਸੀ ਭਾਜੀ, ਪਿਆਰ ਵਾਲੇ ਬੰਦੇ ਨੂੰ ਕਦੀ ਮਾੜਾ ਨਹੀਂ ਬੋਲ ਹੁੰਦਾ ਹੁੰਦਾ। ਉਦਾਂ ਭਾਵੇਂ ਮੈਂ ਬੋਲੀ ਜਾਵਾਂ, ਦਿਲ ਤੋਂ ਨਹੀਂ ਬੋਲ ਹੁੰਦਾ ਹੁੰਦਾ ਭਾਜੀ, ਹਨਾ।
ਚੱਲ ਕੋਈ ਨਾ ਮੇਰਾ ਭਰਾ, ਹੌਸਲਾ ਰੱਖ। ਤੇਰੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ, ਹਨਾ। ਤੇ ਲਵ you ਆ ਤੈਨੂੰ।
ਠੀਕ ਆ ਭਾਜੀ।
ਇੱਦਾਂ ਹੀ ਮਤਲਬ ਕਿ ਖਿੱਚ ਕੇ ਰੱਖ ਕੰਮ, ਤੇ ਆਹ ਚੀਜ਼ ਬੰਦ ਕਰ ਦਿਓ, ਕੰਟਰੋਵਰਸੀਆਂ ਜਿਹੜੀਆਂ ਹੋਈਆਂ, ਹਨਾ।
ਓਕੇ।
ਆਪਣਾ ਸੋਹਣਾ ਜਿਹਾ ਕੋਈ ਕੰਮ ਕਰੋ।
ਹਾਂਜੀ, ਜ਼ਰੂਰ ਜ਼ਰੂਰ।
ਤੇ ਇਹ ਕਹਿੰਦੀ ਸੀ ਨਾ ਪੈਸੇ ਨਹੀਂ ਕਮਾਉਂਦਾ ਸੀ ਕੁਛ ਵੀ, ਤੂੰ ਹੁਣ ਪੈਸੇ ਕਮਾ ਕੇ ਵਿਖਾ ਇਹਨੂੰ, ਠੀਕ ਆ ਮੇਰਾ ਵੀਰ?
ਮੈਂ ਭਾਜੀ ਪਛਤਾਏਗੀ।
ਓਕੇ ਮੇਰਾ ਵੀਰ, ਕੋਈ ਚੱਕਰ ਨਹੀਂ ਹੈਗਾ, ਪਛਤਾਏਗੀ। ਆਪਾਂ ਇਹ ਟੈਨਸ਼ਨ ਨਾ ਲੈ ਤੂੰ ਹੁਣ, ਬੇਫਿਕਰ ਹੋ ਜਾ ਹਨਾ। ਨਾ ਤੂੰ ਉਹਨੂੰ ਗਲਤ ਬੋਲਣਾ, ਮੈਂ ਉਹਨੂੰ ਤਾਂ ਕਹਿ ਹੀ ਦਿੱਤਾ ਸੀ।
ਓਕੇ ਵੀਰੇ। ਨਹੀਂ ਨਹੀਂ ਭਾਜੀ, ਗਲਤ ਨਹੀਂ, ਗਲਤ ਨਹੀਂ ਬੋਲਦੇ ਆਪਾਂ ਤੁਹਾਡੇ ਪਰਸਨਲੀ, ਆਪਾਂ ਤੁਹਾਡੇ ਨਾਲ ਹੀ ਆ ਜਿੱਦਾਂ ਤੁਸੀਂ ਕਹਿ ਤਾ।
ਹਾਂ ਹਾਂ
ਓਕੇ, ਆਪਣੀਆਂ ਵੀਡੀਓ ਨਾਰਮਲ ਆਉਗੀਆਂ ਭਾਜੀ ਗਾਣਿਆਂ ਤੇ ਬਸ, ਹੋਰ ਕੁਝ ਨਹੀਂ।
ਨਾ ਨਾ, ਬਹੁਤ ਸੋਹਣੀ ਗੱਲ, ਕੋਈ ਚੱਕਰ ਨਹੀਂ ਹੈਗਾ ਬਾਈ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਦੋਨੋਂ ਹਟ ਜਾਓਗੇ ਨਾ ਇਹ ਚੀਜ਼ਾਂ ਕਰਨਾ, ਆਪਸ ਚ ਲੜਨੋਂ, ਤੇ ਲੋਕਾਂ ਦਾ ਕੀ ਮਜਾਲ ਆ ਤੁਹਾਨੂੰ ਕੁਝ ਕਹਿ ਜੇ ਕੋਈ।
ਹਾਂਜੀ।
ਚੱਲ ਤੈਨੂੰ ਪਤਾ ਹੇਟਰ ਤੇ ਸਾਰਿਆਂ ਦੇ ਹੁੰਦੇ ਆ ਹਨਾ।
ਹੂੰ ਹੁੰਦੇ ਆ, ਇਹ ਤਾਂ ਹੈ ਭਾਜੀ।
ਹਾਂ, ਇਹ ਚੀਜ਼ ਆ। ਚੱਲ ਕੋਈ ਨਾ ਮੇਰਾ ਵੀਰ, ਹੌਸਲਾ ਰੱਖ, ਜੋ ਹੋਇਆ ਸੋ ਹੋ ਗਿਆ, ਤੇ ਲਵ you ਹੈ ਬਾਈ ਤੈਨੂੰ ਹਨਾ।
ਓਕੇ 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 ਵੀਰੇ, ਓਕੇ, thank you.
ਓਕੇ ਮੇਰਾ ਵੀਰ, okay, thank you, okay.
बाप रे, ये तो धोती खोल रहा है।
ਤੇ ਹਾਂਜੀ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਦੁੱਧ ਦਾ ਦੁੱਧ ਪਾਣੀ ਕਰਤਾ ਤੇ ਪਾਣੀ ਦਾ ਪਾਣੀ ਕਰਤਾ। ਮੈਨੂੰ ਬੋਲਣਾ ਨਹੀਂ ਆ ਰਿਹਾ ਕੀ ਬੋਲਣਾ, ਚਲੋ ਜੋ ਵੀ ਆ ਪਾਸੇ ਹਟੋ। ਮੈਂ ਕਿ ਸੱਚ ਜੋ ਆ ਉਹ ਸਾਨੂੰ ਨਹੀਂ ਹਲੇ ਵੀ ਪਤਾ ਹਨਾ। ਜਦੋਂ ਤੁਸੀਂ ਆਪਣੀ ਗੱਲਾਂ ਤੇ ਜੋ ਉਹਨੇ ਬੋਲਿਆ ਜਾਂ ਇਹਨੇ ਬੋਲਿਆ, ਤੁਸੀਂ ਇਹਨਾਂ ਦੀ ਗੱਲਾਂ ਤੋਂ ਅੰਦਾਜ਼ਾ ਲਾ ਕੇ ਜੋ ਵੀ ਸੱਚ ਆ ਤੇ ਉਹ ਕਮੈਂਟਾਂ 'ਚ ਦੱਸੋ ਕਿ ਤੁਹਾਨੂੰ ਕੌਣ ਠੀਕ ਲੱਗਦਾ, ਕੌਣ ਗਲਤ ਲੱਗਦਾ। ਤੇ ਤੁਸੀਂ ਬਣੇ ਰਹੋ ਮੇਰੇ ਚੈਨਲ ਨਾਲ। ਲਵ you ਆ, ਦਿਲੋਂ ਸਪੋਰਟ ਹੈ ਤੁਹਾਡੇ ਵੱਲੋਂ ਮੈਨੂੰ, ਤੇ ਬੈਲ ਆਈਕਨ ਵੀ ਜ਼ਰੂਰ ਦੱਬ ਦਿਓ ਤੇ ਵੀਡੀਓ ਕਰ ਦਿਓ ਸ਼ੇਅਰ, ਤੇ ਰੈਡੀ ਰਹੋ ਹੁਣ ਨੈਕਸਟ ਵੀਡੀਓ ਲਈ। Love you all.